ਦੇਖੋ, ਹੁਣੀ ਬਹੁਤ ਹੀ ਮੰਦਭਾਗੀ ਜਿਹੜੀ ਉਹ ਗੱਲ ਆ। ਦੇਖੋ, ਇੱਕ ਪਾਸੇ ਤਾਂ ਨਸ਼ਾ ਖਤਮ ਕਰਨ ਦੀ ਗੱਲ ਕਰਦੇ ਆ, ਪਰ ਭਗਵੰਤ ਮਾਨ ਜੀ ਤੋਂ ਲੈ ਕੇ ਕੇਜਰੀਵਾਲ ਤੱਕ ਇਹ ਸ਼ਰਾਬ ਦੇ ਹੀ ਪਿੱਛੇ ਪਏ ਹੋਏ, ਸ਼ਰਾਬ ਦੇ ਹੀ ਪਿੱਛੇ ਪਏ। ਅੱਗੇ ਠੇਕੇ ਥੋੜੇ ਖੋਲੇ ਹੋਏ ਆ ਪੰਜਾਬ 'ਚ ਬੜੇ। ਹੁਣ ਜਿਹੜਾ ਪੱਖੋਵਾਲ ਰੋਡ ਤੇ ਉੱਥੇ ਦੋ ਸੌ ਪੇਟੀਆਂ ਸ਼ਰਾਬ ਦੀਆਂ ਭਰੀਆਂ ਹੋਈਆਂ, ਟਰੱਕ ਭਰੇ ਪਏ ਨੇ। ਉੱਥੇ ਦੋ ਟਰੱਕ ਨੇ ਇਸ ਵੇਲੇ ਜਿਹੜੇ ਸ਼ਰਾਬ ਦੇ ਭਰੇ ਹੋਏ ਉੱਥੇ ਖੜੇ ਆ, ਸਾਰਾ ਮੀਡੀਆ ਬਾਹਰ ਖੜਾ ਤੇ ਗਵਰਨਮੈਂਟ ਆ ਜਿਹੜੀ ਉਹਨੂੰ ਦੱਬਣ ਦੀ ਕੋਸ਼ਿਸ਼ ਕਰ ਰਹੀ ਹੈ, ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਮੈਂ ਸਾਰੇ ਨੇੜੇ ਜਿਹੜੇ ਸਾਡੇ ਕਾਰਜਕਰਤਾ ਨੇ ਸਾਰੇ ਉੱਥੇ ਪਹੁੰਚਣ ਤੇ ਇਹ ਦੇਖਣ, ਪੱਖੋਵਾਲ ਰੋਡ ਜਿਹੜਾ ਗਾਰਡਨ
South End South End Garden.
ਕਿਹੜਾ ਹੈ? South End Garden, Pakhowal Road, South End Garden. ਇਹ ਉੱਥੇ ਕੋਈ ਕੀ ਹੈ, ਰੈਸਟੋਰੈਂਟ ਆ, ਹੋਟਲ ਆ, ਕੀ ਆ?
ਹਾਂਜੀ ਹਾਂਜੀ, ਪੈਲੇਸ।
ਇੱਕ ਪੈਲੇਸ ਆ, ਮੈਰਿਜ ਪੈਲੇਸ ਆ ਸਾਊਥ ਐਂਡ ਗਾਰਡਨ। ਉਹਦੇ ਵਿੱਚ ਇਹ ਟਰੱਕ ਭਰੇ ਹੋਏ ਸ਼ਰਾਬ ਦੇ ਖੜੇ ਆ। ਹੋਰ ਵੀ ਪਤਾ ਨਹੀਂ ਕੀ ਕੁਛ ਆ, ਡੋਡੇ, ਭੁੱਕੀ, ਜਿਹੜਾ ਵੀ ਇਹ ਨਸ਼ੇ ਦੀ ਸਮੱਗਰੀ ਆ ਸਾਰੀ ਉੱਥੇ ਲੈ ਕੇ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ, ਐਮਪੀ ਦੀ ਇਲੈਕਸ਼ਨ ਜਿਹੜੇ ਲੜ ਰਹੇ ਨੇ ਉਹ ਆਪ ਐਮਐਲਏ ਨੇ ਆਮ ਆਦਮੀ ਦੇ, ਤੇ ਜਿਹੜੇ ਉੱਥੇ ਦੇ ਇਲਾਕੇ ਦੇ ਜਿਹੜਾ ਇਹ ਇਲਾਕਾ ਜਿਹੜਾ ਇਹ ਸਾਊਥ ਦਾ ਇਲਾਕਾ ਪੈਂਦਾ ਹੈ, ਤੇ ਉੱਥੇ ਹਮੇਸ਼ਾ ਹੀ ਬੜੀ ਮਹਾਨ ਐਮਐਲਏ ਨੇ ਉੱਥੇ ਸ਼ੀਨਾ ਜੀ, ਤੇ ਇਹ ਕੰਮ ਲਈ ਉਹ ਕੁਝ ਵੀ ਕਰ ਸਕਦੇ ਆ। ਤੇ ਇਹ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਉਹ ਬੜੀਆਂ ਮਾੜੀਆਂ ਨੇ, ਮੰਦਭਾਗੀ ਗੱਲ ਆ। ਮੈਂ ਫੇਰ ਲੋਕਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਦੇ ਹਾਲ ਦੇਖੋ। ਇੱਕ ਪਾਸੇ ਬੀਜੇਪੀ ਨਸ਼ਾ ਖਤਮ ਕਰਨ ਦੀ ਗੱਲ ਕਰਦੀ ਆ, ਅਮਿਤ ਸ਼ਾਹ ਜੀ ਉਰੇ ਆ ਕੇ ਕਹਿੰਦੇ ਆ ਵੀ ਅਸੀਂ ਇਹਨੂੰ ਇੱਕ ਸਾਲ ਚ ਇਹਨੂੰ ਖਤਮ ਕਰਾਂਗੇ। ਮੋਦੀ ਜੀ ਉਰੇ ਆ ਕੇ ਉਰੇ ਆ ਕੇ ਯੋਗੀ ਜੀ ਇਹ ਕਹਿੰਦੇ ਆ ਵੀ ਇਹ ਸਾਰੇ ਜਿਹੜਾ ਨਸ਼ੇ ਦੇ ਵਪਾਰੀ ਨੇ, ਮੈਂ ਚਾਰ ਦਿਨਾਂ ਚ ਇਹਨਾਂ ਨੂੰ ਸਿੱਧੇ ਕਰਦਾ, ਅੜਤਾਲੀ ਘੰਟੇ ਚ ਮੈਂ ਸਿੱਧੇ ਕਰਦਾ, ਆਉਣ ਦੋ ਵਾਰੀ ਕੋਈ ਨਹੀਂ। ਪਰ ਇਹਨਾਂ ਨੂੰ ਵੋਟਾਂ ਪਿੱਛੇ ਯਾਰ ਸਾਡੀ ਨੌਜਵਾਨੀ ਤਬਾਹ ਕਰਨ ਲੱਗੇ ਆ, ਸਾਡੇ ਬੱਚੇ ਤਬਾਹ ਕਰਨ ਲੱਗੇ ਹੋਏ ਨੇ। ਇਹਨਾਂ ਦੇ ਭਾਦਾ ਸ਼ਰਾਬਾਂ ਸਿੱਟ ਕੇ, ਇਹ ਨਸ਼ਾ ਸਿੱਟ ਕੇ ਅਸੀਂ ਵੋਟਾਂ ਲੈ ਲੈਂਗੇ, ਕੀ ਫਾਇਦਾ ਹੈ ਤੁਹਾਨੂੰ ਵੋਟਾਂ ਦਾ? ਦੋ ਸਾਲ ਤੁਸੀਂ ਇਹਦਾ ਮਤਲਬ ਕੀਤਾ ਹੀ ਕੁਛ ਨਹੀਂ। ਜਦੋਂ ਇਲੈਕਸ਼ਨ ਆ ਗਈਆਂ, ਸਰਕਾਰ ਦਾ ਤੁਹਾਡੇ ਕੋਲ ਪੈਸਾ ਹੈ, ਸੁਤੰਤਰ ਆ, ਲਿਆ ਕੇ ਪੇਟੀਆਂ ਸਿੱਟ ਦੋ, ਟਰੱਕ ਸਿੱਟ ਦੋ। ਹੁਣ ਤੁਹਾਨੂੰ ਪਤਾ ਵੀ ਬੁਰੀ ਤਰ੍ਹਾਂ ਤੁਹਾਡੀ ਹਾਰ ਹੋ ਚੁੱਕੀ ਹੈ। ਇਹ ਇੱਕ ਐਡੀ ਵੱਡੀ ਘਬਰਾਹਟ, ਇੱਕ ਪਾਸੇ ਕੇਜਰੀਵਾਲ ਕਹਿ ਰਹੇ ਨੇ, ਇੱਕ ਪਾਸੇ ਕੇਜਰੀਵਾਲ ਕਹਿ ਰਹੇ ਆ ਵੀ ਵੋਟ ਆ ਜਿਹੜੀ ਉਹ ਪੰਜੇ ਨੂੰ ਪਾ ਦਿਓ, ਦੂਜੇ ਪਾਸੇ ਰਾਜਾ ਵੜਿੰਗ ਕਹਿ ਰਿਹਾ, ਐਡੀ ਵੱਡੀ ਕਨਫਿਊਜ਼ਨ, ਉਹ ਕਹਿ ਰਿਹਾ ਮੈਂ ਹਾਰ ਗਿਆ, ਜਿਹੜੀ ਵੋਟ ਆ ਜਿਹੜੀ ਉਹ ਤੁਸੀਂ ਝਾੜੂ ਨੂੰ ਪਾ ਦਿਓ। ਦੋਨੋਂ ਇਸ ਕੰਮ ਨੂੰ ਲੱਗੇ ਹੋਏ ਨੇ, ਆ ਨਸ਼ਾ ਵੀ, ਸ਼ਰਾਬਾਂ ਵੀ ਸਿੱਟਣ ਤੇ ਲੋਕਾਂ ਨੂੰ ਇਸ ਚੀਜ਼ ਤੋਂ ਮੈਂ ਸਮਝਦਾ ਲੋਕ ਸਮਝਦੇ ਆ, ਲੋਕ ਤੁਹਾਡੇ ਤੋਂ ਨਫ਼ਰਤ ਕਰਦੇ ਆ। ਹੁਣ ਤੁਸੀਂ ਮੀਡੀਆ 'ਚ ਸਾਰੇ ਵਾਇਰਲ ਕਰ ਰਹੇ ਹੋ, ਕੇਜਰੀਵਾਲ ਕਹਿ ਰਹੇ ਆ ਅਸੀਂ ਬਿਲਕੁਲ ਹਾਰ ਗਏ, ਤੁਸੀਂ ਪੰਜੇ ਤੇ ਮੋਹਰਾਂ ਲਾ ਦਿਓ। ਰਾਜਾ ਵੜਿੰਗ ਕਹਿ ਰਿਹਾ ਬਿਲਕੁਲ ਅਸੀਂ ਬੀਜੇਪੀ ਤੋਂ ਹਾਰ ਗਏ, ਹੁਣ ਤੁਸੀਂ ਜਿਹੜੀਆਂ ਵੋਟਾਂ ਉਹ ਝਾੜੂ ਨੂੰ ਪਾ ਦਿਓ। ਤੁਹਾਨੂੰ ਯਾਰ ਜਮਾਂ ਹੀ ਕੋਈ ਮਤਲਬ ਤੁਹਾਨੂੰ ਕੋਈ ਵੀ ਸ਼ਰਮ ਹੀ ਨਹੀਂ ਰਹੀ, ਤੁਸੀਂ ਕੁਝ ਵੀ ਕਰ ਸਕਦੇ ਹੋ ਵੋਟਾਂ ਲਈ। ਪਹਿਲਾਂ ਤੁਸੀਂ ਇੱਕ ਦੂਜੇ ਨੂੰ ਪਵਾਈ ਜਾਂਦੇ ਹੋ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਤੁਹਾਡਾ ਸਮਝੌਤਾ ਹੈ ਚੰਡੀਗੜ੍ਹ 'ਚ, ਦਿੱਲੀ 'ਚ, ਕੁਰੂਕਸ਼ੇਤਰ 'ਚ। ਹੁਣ ਉਦੋਂ ਬਾਅਦ ਤੁਸੀਂ ਆ ਨਸ਼ੇ ਦਾ ਵਪਾਰ ਬਿਲਕੁਲ ਉੱਥੇ ਐਡਮਿਨਿਸਟ੍ਰੇਸ਼ਨ ਜਾ ਕੇ ਕੁਰਕ ਕਰੇ ਸਾਰਾ ਕੁਝ। ਨਹੀਂ ਮੌਕੇ ਤੇ ਮੈਂ ਪਹੁੰਚਦਾ, ਜੇ ਕੋਈ ਕਾਰਵਾਈ ਨਾ ਹੋਈ ਤੇ ਉੱਥੇ ਮੌਕੇ ਤੇ ਮੈਂ ਪਹੁੰਚੂਗਾ। ਇਹ ਸ਼ਰਾਬ ਤੁਹਾਡੀ ਚੱਲਣ ਨਹੀਂ ਦੇਣੀ, ਤੁਹਾਡਾ ਇਹ ਨਸ਼ਾ ਮੈਂ ਲੋਕਾਂ ਤੱਕ ਜਿਹੜਾ ਨਸ਼ਾ ਉਹਦੇ ਪਹੁੰਚਣ ਨਹੀਂ ਦੇਣਾ ਲੋਕਾਂ ਤੱਕ। ਤੁਸੀਂ ਬਰਬਾਦੀ ਤੇ ਆ ਗਏ। ਧੰਨਵਾਦ।